ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਾਹੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਬੜੇ ਵੱਡੇ ਭਾਗਾਂ ਵਾਲਿਓ, ਜੋ ਅੰਮ੍ਰਿਤ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦਿਆਂ ਕਈ ਸਾਲਾਂ ਤੋਂ ਲੈ ਕੇ ਪ੍ਰਭਾਤ ਫੇਰੀ ਦੇ ਦੌਰ ਵਿੱਚ ਸੰਗਤਾਂ ਨੂੰ ਸੂਚਿਤ ਕਰਾਉਂਦੇ ਹੋ, ਸੰਗਤਾਂ ਨੂੰ ਦੱਸਣ ਵਾਸਤੇ ਘਰ ਘਰ ਜਾਂਦੇ ਹੋ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਡਿਆਈ ਕਰਨ ਵਾਸਤੇ ਤੁਸੀਂ ਇਹ ਸਮਾਗਮ ਰਚੇ। ਤੁਹਾਡੀ ਹਾਜ਼ਰੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਲੱਗ ਜਾਵੇ ਤੇ ਮੈਂ ਵੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਜਾਵਾਂ। ਇੱਕ ਵਾਰੀ ਆਪਦੇ ਦੋਵੇਂ ਹੱਥ ਜੋੜ ਕੇ ਸੀਸ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਝੁਕਾ ਕੇ ਸਾਰੇ ਪਿਆਰ ਨਾਲ ਕਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਸ ਤੋਂ ਉਪਰੰਤ ਦਸਮ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਆਵਾਜ਼ ਆਪਾਂ ਸਾਰੇ ਗੱਜ ਕੇ ਕਹਿ ਲਈਏ। ਤੁਹਾਡੀ ਤੇ ਮੇਰੀ ਹਾਜ਼ਰੀ ਗੁਰਦੇਵ ਦੇ ਚਰਨਾਂ ਵਿੱਚ ਲੱਗੇ। ਸਾਰੇ ਗੱਜ ਕੇ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਚਨ ਭਾਈ ਸਾਹਿਬ ਭਾਈ ਧਿਆਨ ਸਿੰਘ ਜੀ ਹੋਰੀ ਕਰ ਰਹੇ ਸੀ ਨਾ, ਬੜੀ ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਸੀ ਉਹਨਾਂ ਬਚਨਾਂ 'ਚ। ਜੇ ਉਹਨਾਂ ਨੂੰ ਅਸੀਂ ਧਿਆਨ ਨਾਲ ਸੁਣ ਲਈਏ, ਮੈਂ ਤਕਰੀਬਨ ਆਪਣੀ ਜ਼ਿੰਦਗੀ ਦੇ ਵਿੱਚ ਬਹੁਤਾ ਸਮਾਂ ਪੜ੍ਹਨ ਤੇ ਲਾਇਆ। ਇਹ ਜਿਹੜੇ ਬਚਨ ਕਰ ਰਿਹਾ ਸੀ, ਇਹ ਕਿਸੇ ਕਿਤਾਬ ਵਿੱਚ ਨਹੀਂ ਲਿਖੇ। ਇਹਨਾਂ ਨੂੰ ਅੰਦਰੋਂ ਅੰਦਰੋਂ ਗਿਆਨ ਜਿਹੜਾ ਸੀ ਨਾ, ਵਿਦਵਤਾ ਭਰਪੂਰ ਨੇ ਮੇਰੇ ਵੀਰ, ਜਿਉਂਦੇ ਰਹਿਣ, ਰੱਬ ਵੱਡੀ ਉਮਰ ਕਰੇ ਤੇ ਸੰਗਤਾਂ ਨੂੰ ਉਪਦੇਸ਼ ਕਰਦੇ ਰਹਿਣ। ਬਹੁਤ ਸੁੰਦਰ ਬਚਨ ਸੀ ਮਨੁੱਖਾ ਜਨਮ ਵਾਸਤੇ। ਆਓ ਇਸੇ ਲੜੀ ਨੂੰ ਥੋੜਾ ਅੱਗੇ ਕਰਦਿਆਂ ਹੋਇਆਂ ਮੈਂ ਤੁਹਾਡੇ ਚਰਨਾਂ ਵਿੱਚ 10 ਮਿੰਟ ਦਾ ਸਮਾਂ ਮੈਨੂੰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਤੁਹਾਡੇ ਦਰਸ਼ਨਾਂ ਲਈ। ਬੜੇ ਪਿਆਰ ਨਾਲ ਮੈਨੂੰ ਰਾਤੀ 9:30 ਵਜੇ ਬਾਬਾ ਜੀ ਨੇ ਫੋਨ ਕਰਕੇ ਕਿਹਾ ਵੀ 10 ਮਿੰਟ ਤੁਸੀਂ ਵੀ ਕਦੀ ਕਦੀ ਲਾਇਆ ਕਰੋ।
ਅੱਜ ਹੁਕਮ ਹੋਇਆ, ਮੈਂ ਆਪਣੇ ਪਰਿਵਾਰ ਨੂੰ ਨਾਲ ਲੈ ਕੇ, ਛੋਟੇ ਪੋਤਰਿਆਂ ਨੂੰ ਨਾਲ ਲੈ ਕੇ ਤੁਹਾਡੇ ਦਰਸ਼ਨਾਂ ਲਈ ਆਇਆ। ਮੇਰੀ ਹਾਜ਼ਰੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਲੱਗ ਜਾਵੇ। 10 ਮਿੰਟ ਦੇ ਸਮੇਂ ਦੇ ਅੰਦਰ ਅੰਦਰ ਮੈਂ ਤੁਹਾਡੇ ਨਾਲ ਕੋਈ ਇੱਕ ਬਚਨ ਸਾਂਝਾ ਕਰਨਾ ਹੈ। ਉਸੇ ਬਚਨ ਨੂੰ ਲੈ ਕੇ ਅੱਗੇ ਚੱਲਣਾ ਹੈ ਜਿਹੜੇ ਭਾਈ ਧਿਆਨ ਸਿੰਘ ਜੀ ਹੋਰੀ ਕਰ ਰਹੇ ਸੀ ਵੀ ਬੰਦਾ ਇੱਥੇ ਆਇਆ ਕਿਉਂ। ਆਪਾਂ ਹਰ ਰੋਜ਼ ਇੱਕ ਸ਼ਬਦ ਸੰਗਤਾਂ ਦੇ ਵਿੱਚ ਪੜ੍ਹਦੇ ਹਾਂ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਕਦੇ ਵਿਚਾਰ ਕੇ ਵੇਖਿਓ, ਇਸ ਦੁਨੀਆ ਤੇ ਸਿਰਫ ਤਿੰਨ ਹੀ ਨੇ ਐਸੀਆਂ ਰੂਹਾਂ ਦੁਨੀਆ ਤੇ ਆਈਆਂ ਜਿਹੜੀਆਂ ਪ੍ਰਗਟ ਹੋਈਆਂ। ਬਾਕੀ ਮਾਂ ਦੀ ਕੁੱਖ ਵਿੱਚੋਂ ਤਾਂ ਜਨਮ ਲੈਣ ਵਾਲੇ 84 ਲੱਖ ਜੀਵ ਨੇ, ਪਰ ਪ੍ਰਗਟ ਹੋਣ ਵਾਲੇ ਇਸ ਦੁਨੀਆ ਤੇ, ਇਸ ਖੰਡ ਤੇ, ਇਸ ਧਰਤੀ ਤੇ ਤਿੰਨ ਹੀ ਨੇ। ਇੱਕ ਤਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਵਾਸਤੇ ਭਾਈ ਗੁਰਦਾਸ ਜੀ ਨੇ ਲਿਖ ਹੀ ਦਿੱਤਾ ਨਾ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਦੂਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਸਤੇ ਬਚਨ ਹੁੰਦਾ ਹੈ, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਉਹ ਵੀ ਪ੍ਰਗਟ ਹੋਏ। ਤੀਸਰਾ ਖਾਲਸਾ ਪ੍ਰਗਟਿਓ ਸਤਿਗੁਰ ਕੀ ਮੌਜ, ਖਾਲਸਾ ਵੀ ਸਤਿਗੁਰ ਦੀ ਮੌਜ ਦੇ ਨਾਲ ਇਸ ਦੁਨੀਆ ਤੇ ਪ੍ਰਗਟ ਹੋਇਆ, ਇਹਦਾ ਜਨਮ ਨਹੀਂ ਹੋਇਆ। ਅਸੀਂ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦਾ ਜਨਮ ਦਿਨ ਮਨਾਉਂਦੇ ਹਾਂ, ਜਨਮ ਨਹੀਂ, ਪ੍ਰਗਟ ਹੋਇਆ ਸਤਿਗੁਰੂ ਮਹਾਰਾਜ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਗਟ ਕੀਤਾ। ਆਓ ਇਸ ਦੁਨੀਆ ਤੇ ਆਉਣ ਦਾ ਸਾਨੂੰ ਕੀ ਲਾਹਾ ਹੋ, ਕਿੱਦਾਂ ਲਾਹਾ ਮਿਲੂਗਾ, ਇਹ ਤਾਂ ਸਤਿਗੁਰੂ ਜਾਣਦੇ। ਮੈਂ ਤੁਹਾਡੇ ਚਰਨਾਂ ਵਿੱਚ 2 ਮਿੰਟ ਦੇ ਵਿੱਚ ਇੱਕ ਛੋਟੀ ਜਿਹੀ ਸਾਖੀ ਕਹਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਦੁਨੀਆ ਤੇ ਜਦੋਂ ਪ੍ਰਗਟ ਹੋਏ ਤੇ ਕਿਉਂ ਪ੍ਰਗਟ ਹੋਏ, ਇਹਦੇ ਬਾਬਤ ਤਾਂ ਮੈਨੂੰ ਸ਼ੱਕ ਪੈਂਦਾ ਹੈ ਵੀ ਭਾਈ ਧਿਆਨ ਸਿੰਘ ਜੀ ਹੋਰਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ। ਕੂੜਿਆ ਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਜਦੋਂ ਪਾਪਾਂ ਤੇ ਵਿਕਾਰਾਂ ਦੀ ਕੋਈ ਹੱਦ ਨਾ ਰਹੇ, ਉਦੋਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਇੱਕ ਐਸੇ ਪੀਰ ਪੈਗੰਬਰ ਨੂੰ ਦੁਨੀਆ ਤੇ ਭੇਜਦਾ ਹੈ ਜਿਹੜਾ ਲੋਕਾਈ ਦਾ ਭਲਾ ਕਰ ਸਕੇ। ਤਾਂ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ। ਗੁਰੂ ਕੇ ਪਿਆਰਿਓ, ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੰਗਤ ਕਰਦੇ ਜੇ, ਇੱਥੇ ਸੰਗਤ ਵਿੱਚ ਆਉਣ ਦਾ ਇਹੋ ਹੀ ਲਾਹਾ ਹੈ, ਜੇ ਅਸੀਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਆਪਣੇ ਮਨ ਨੂੰ ਸਤਿਗੁਰ ਦੇ ਚਰਨਾਂ ਨਾਲ ਜੋੜ ਕੇ ਜੇ ਗੁਰੂ ਕਾ ਜਸ ਸੁਣਦੇ ਹਾਂ ਤੇ ਸਾਡਾ ਜਿਹੜਾ ਇਹ ਰੂਹ ਹੈ, ਸਾਡੀ ਜਿਹੜੀ ਆਤਮਾ ਹੈ, ਪਾਵਨ ਪਵਿੱਤਰ ਹੋ ਸਕਦੀ। ਜੇ ਅਸੀਂ ਬਹਿਣ ਤੇ ਸੀਮਿਤ ਰਹਿ ਗਏ ਵੀ ਆਏ ਹਾਂ ਸੰਗਤ ਦੇ ਨਾਲ ਤੇ ਬਹਿ ਕੇ ਮੁੜ ਜਾਣਾ ਰੌਣਕ ਮੇਲਾ ਵੇਖ ਕੇ, ਇਹਦੇ ਬਾਰੇ ਤਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਦੇ ਵਿੱਚ ਹੈ, ਕੋਟ ਕਰਮ ਕਰ ਤੋਂ ਨਰਕ ਜਾਵੇ। ਜੇ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਨਾਲ ਪ੍ਰੀਤ ਨਹੀਂ, ਪਿਆਰ ਨਹੀਂ, ਤੇ ਫਿਰ ਬਾਕੀ ਤੇਰੇ ਕਰਮ ਕਰਨ ਨਾਲ ਜ਼ਿਆਦਾ, ਬਹੁਤਾ ਜ਼ਿਆਦਾ ਤੈਨੂੰ ਲਾਹਾ ਨਹੀਂ ਮਿਲਣਾ। ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠੇ ਹੋ, ਲਾਹਾ ਪ੍ਰਾਪਤ ਹੋ ਜਾਵੇ। ਲਾਹਾ ਪ੍ਰਾਪਤ ਕਰਨ ਵਾਸਤੇ, ਲਾਹਾ ਲੈਣ ਵਾਸਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੇ ਸਿੱਧੇ ਰਸਤੇ ਦੱਸ ਦਿੱਤੇ। ਅੰਮ੍ਰਿਤ ਵੇਲੇ ਉੱਠ ਗੁਰੂ ਕੇ ਸਿੱਖਾ, ਬਾਣੀ ਨਾਲ ਜੁੜ, ਸੇਵਾ ਨਾਲ ਜੁੜ। ਜਿੰਨੇ ਚਿਰ ਤੇਰੇ ਕੋਲ ਸਿਮਰਨ ਤੇ ਸੇਵਾ ਦੋ ਖੰਭ ਨਹੀਂ, ਜਿੰਨੇ ਚਿਰ ਤੇਰੇ ਕੋਲ ਦੋਵੇਂ ਚੀਜ਼ਾਂ ਨਹੀਂ, ਬਾਣੀ ਜਿੰਨੀ ਮਰਜ਼ੀ ਪੜ੍ਹ।
ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਭਾਵੇਂ ਦੂਜੀ ਪੜ੍ਹਾਈ ਦੀ ਗੱਲ ਕੀਤੀ, ਪਰ ਇਕੱਲੇ ਪੜ੍ਹਨ ਨਾਲ ਜਿੰਨੇ ਚਿਰ ਅਸੀਂ ਵਿਚਾਰ ਨਹੀਂ ਕਰਦੇ, ਜਿੰਨੇ ਚਿਰ ਅਸੀਂ ਉਹਨੂੰ ਸਮਝਦੇ ਨਹੀਂ, ਬਹੁਤਾ ਜ਼ਿਆਦਾ ਲਾਹਾ ਪ੍ਰਾਪਤ ਨਹੀਂ ਹੋਣਾ। ਜਿੰਨੇ ਚਿਰ ਇਕੱਲੀ ਬਾਣੀ ਪੜ੍ਹਨ ਨਾਲ ਜਾਂ ਇਕੱਲੀ ਸੇਵਾ ਕਰਨ ਨਾਲ, ਕਿਸੇ ਪੰਛੀ ਦੇ ਦੋ ਖੰਭ ਹੁੰਦੇ ਨੇ, ਜੇ ਉਹਦਾ ਇੱਕ ਖੰਭ ਟੁੱਟ ਜਾਵੇ ਉਹ ਅਸਮਾਨ ਵਿੱਚ ਉਡਾਰੀਆਂ ਨਹੀਂ ਜੇ ਮਾਰ ਸਕਦਾ। ਆਪਾਂ ਪ੍ਰਭਾਤ ਫੇਰੀਆਂ ਵਿੱਚ ਆਉਂਦੇ ਹਾਂ, ਸਿਮਰਨ ਕਰਦੇ ਹਾਂ। ਜਿੱਥੇ ਆਪਾਂ ਸਿਮਰਨ ਕਰਦੇ ਹਾਂ, ਉੱਥੇ ਆਪਾਂ ਬਾਣੀ ਪੜ੍ਹ ਕੇ ਵੀ ਆਪਣੇ ਜੀਵਨ ਨੂੰ ਸੁਧਾਰ ਵਿੱਚ ਲੈ ਕੇ ਆਉਂਦੇ ਹਾਂ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਹੈ, ਵੱਡੇ ਭਾਗ ਭੇਟੇ ਗੁਰਦੇਵਾ। ਜਿਸ ਤਰ੍ਹਾਂ ਭਾਈ ਧਿਆਨ ਸਿੰਘ ਜੀ ਕਹਿ ਰਹੇ ਸੀ ਨਾ, ਜਿਹਦੇ ਬਹੁਤੇ ਵੱਡੇ ਭਾਗ ਹੋਣ, ਬਹੁਤੇ ਵੱਡੇ ਭਾਗ, ਉਹ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਂਦਾ ਹੈ। ਗੁਰੂ ਕੇ ਪਿਆਰਿਓ, ਆਪਾਂ ਆਪਣੀਆਂ ਹਾਜ਼ਰੀਆਂ ਲਵਾਉਣ ਵਾਸਤੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆਏ ਹਾਂ। ਸੇਵਾ ਤੇ ਸਿਮਰਨ ਕਰਨ ਦੇ ਨਾਲ ਆਪਾਂ ਨੂੰ ਲਾਹਾ ਪ੍ਰਾਪਤ ਹੋਣਾ। ਇੱਕ ਲਾਈਨ ਮੇਰੇ ਨਾਲ ਰਲ ਕੇ ਪੜ੍ਹੋ, ਫਿਰ ਆਪਾਂ ਉਸ ਤੋਂ ਅੱਗੇ ਚੱਲਦੇ ਹਾਂ। ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਸਿਮਰਨ ਦੋਵੇਂ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਜਿੰਨੇ ਚਿਰ ਸਾਡੇ ਕੋਲ ਦੋ ਚੀਜ਼ਾਂ ਨਹੀਂ, ਓਨੇ ਚਿਰ ਸਾਡੀ ਜ਼ਿੰਦਗੀ ਜਿਹੜੀ ਸਫਲੀ ਨਹੀਂ ਜੀ ਹੋ ਸਕਦੀ। ਸੇਵਾ ਵੀ ਹੱਥੀਂ ਸੇਵਾ ਕਮਾਉਣੀ ਬਹੁਤ ਜ਼ਰੂਰੀ ਜੇ, ਤੇ ਬਾਣੀ ਨਾਲ ਜੁੜਨਾ, ਨਾਮ ਜਪਣਾ ਵੀ ਬਹੁਤ ਜ਼ਰੂਰੀ ਜੇ। ਤਾਂ ਕਰਕੇ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲੀ ਆਵਾਜ਼ ਚੁੱਕੀ ਸੀ ਨਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਇਹ ਤਿੰਨ ਚੀਜ਼ਾਂ ਨੇ। ਨਾਮ ਜਪੋ ਵਿਚਕਾਰ ਕਿਉਂ ਲਿਖਿਆ? ਕਿਰਤ ਕਰੋ ਪਹਿਲੋਂ ਲਿਖਿਆ। ਤੁਹਾਡੀ ਕਿਰਤ ਸਫਲੀ ਤਾਂ ਹੋਊਗੀ ਜੇ ਤੁਸੀਂ ਨਾਮ ਜਪ ਕੇ ਕਿਰਤ ਕਰੋਗੇ। ਦੁਕਾਨ ਵਿੱਚ ਬੈਠੇ ਵੀ ਆਪਾਂ ਵਾਹਿਗੁਰੂ ਵਾਹਿਗੁਰੂ ਕਰ ਸਕਦੇ ਹਾਂ। ਮੈਂ ਹਲ ਵਾਹੁੰਦਾ ਵੀ ਵਾਹਿਗੁਰੂ ਵਾਹਿਗੁਰੂ ਕਰ ਸਕਦਾ। ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਜਿੰਨਾ ਚਿਰ ਅਸੀਂ ਆਪਣਾ ਚਿੱਤ ਕਰਕੇ, ਜਿੰਨੇ ਚਿਰ ਸਾਡੇ ਮਨ ਵਿੱਚ ਭੁੱਖ ਨਹੀਂ ਲੱਗਦੀ ਨਾਮ ਦੇ ਪਿਆਰ ਦੀ, ਓਨੇ ਚਿਰ ਸਾਡੀ ਜੀਵਨ ਵਿੱਚ ਸੁਧਾਰ ਨਹੀਂ ਜੇ ਆ ਸਕਦਾ। ਗੁਰੂ ਕੇ ਪਿਆਰਿਓ, ਅਸੀਂ ਕਹਿੰਦੇ ਹਾਂ ਮਨੁੱਖ ਇੱਕ ਚੇਤਨ ਜੜ ਹੈ, ਇਹ ਸਭ ਕੁਝ ਸੋਚ ਸਕਦਾ ਹੈ, ਸਭ ਕੁਝ ਕਰ ਸਕਦਾ ਹੈ, ਸਭ ਕੁਝ ਸਮਝ ਸਕਦਾ ਹੈ। ਪਰ ਗੁਰੂ ਘਰ ਵਿੱਚ ਤਾਂ ਆਉਣ ਵਾਲੀਆਂ ਜਿਹੜੀਆਂ ਜੜ ਜੂਨਾਂ ਨੇ, ਜਿਹੜੀਆਂ ਬੋਲ ਵੀ ਨਹੀਂ ਸਕਦੀਆਂ, ਜਿਹੜੀਆਂ ਚੱਲ ਵੀ ਨਹੀਂ ਸਕਦੀਆਂ, ਜਿਨ੍ਹਾਂ ਤੋਂ ਲੋਕਾਂ ਨੂੰ ਨਫ਼ਰਤ ਆ, ਉਹ ਵੀ ਪੂਜੀਆਂ ਜਾਂਦੀਆਂ, ਉਹ ਵੀ ਪਵਿੱਤਰ ਹੋ ਜਾਂਦੀਆਂ। ਆਪਾਂ ਦੇਖਦੇ ਹਾਂ ਜਦੋਂ ਆਪਾਂ ਗੁਰੂ ਕੇ ਚਰਨਾਂ ਵਿੱਚ ਆਉਣੇ ਆ, ਪਹਿਲੋਂ ਬਾਹਰਲੇ ਦਰਵਾਜ਼ੇ 'ਚ ਵੜਦੇ ਮੇਰੇ ਵੀਰ ਭੈਣ ਤੇ ਭਰਾ ਥੱਲੇ ਹੱਥ ਘਸਾ ਕੇ ਆਪਣੇ ਮਸਤਕ ਤੇ ਲਾਉਂਦੇ। ਕਾਰਨ ਜਿਹੜੀ ਧੂੜ ਸੰਗਤਾਂ ਦੇ ਚਰਨਾਂ ਦੀ, ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪ ਕਿਹਾ, ਧੂੜ ਮੰਗੇ ਤਿਸ ਗੁਰ ਸੇ ਕੀ ਜੋ ਆਪ ਜਪੈ ਅਵਰਾ ਨਾਮ ਜਪਾਵੇ। ਜਿਹੜੇ ਗੁਰਦੁਆਰੇ ਸਾਹਿਬ ਜਾਂਦੇ ਉਹਨਾਂ ਦੇ ਚਰਨਾਂ ਦੀ ਧੂੜ ਗੁਰੂ ਕੇ ਦਰਵਾਜ਼ੇ ਵਿੱਚ ਪਈ ਹੁੰਦੀ, ਜਿਹੜੀ ਅਸੀਂ ਚੁੱਕ ਕੇ ਮੱਥੇ ਤੇ ਲਾਉਣੇ ਉਹ ਵੀ ਕੀਮਤੀ ਹੋ ਜਾਂਦੀ ਗੁਰਦੁਆਰਾ ਸਾਹਿਬ ਜਾ ਕੇ। ਧੂੜ ਤਾਂ ਬਾਜ਼ਾਰਾਂ ਵਿੱਚ ਬਹੁਤ ਹੈ, ਉਹਨਾਂ ਤੋਂ ਲੋਕੀ ਬਚ ਕੇ ਲੰਘਦੇ। ਇਸ ਕਰਕੇ ਗੁਰੂ ਕੇ ਪਿਆਰਿਓ, ਆਪਾਂ ਗੁਰਦੁਆਰੇ ਸਾਹਿਬ ਆਉਣੇ, ਸੰਗਤ ਵਿੱਚ ਆਉਣੇ, ਮਨ ਕਰਕੇ ਆਉਣ ਨਾਲ ਹੀ ਆਪਣੇ ਜੀਵਨ ਨੂੰ ਸਫਲਤਾ ਮਿਲ ਸਕਦੀ। ਪਿਆਰ ਕਰਕੇ, ਜਿੰਨੇ ਚਿਰ ਸਾਡੇ ਅੰਦਰੋਂ ਸਾਡਾ ਪਿਆਰ ਨਹੀਂ ਜਾਗਦਾ, ਸਾਨੂੰ ਅੰਦਰੋਂ ਭੁੱਖ ਨਹੀਂ ਲੱਗਦੀ ਸੇਵਾ ਤੇ ਸਿਮਰਨ ਦੀ। ਉੱਦਾਂ ਭਾਵੇਂ ਅਸੀਂ ਜਿੰਨਾ ਮਰਜ਼ੀ ਕਰੀ ਚੱਲੀਏ, ਲੋਕਾਂ ਦੇ ਵਿਖਾਵੇ ਵਾਸਤੇ ਅੱਧੀ ਰਾਤ ਉੱਠ ਕੇ ਗੁਰਦੁਆਰੇ ਆਣ ਕੇ ਬੌਕਰਾਂ ਫੇਰੀਏ, ਚਾਦਰਾਂ ਝਾੜੀਏ, ਵਾਹਿਗੁਰੂ ਵਾਹਿਗੁਰੂ ਲੋਕਾਂ ਨੂੰ ਸੁਣਾ ਕੇ ਕਰੀਏ, ਠੀਕ ਹੈ, ਉਹਦਾ ਫਲ ਤਾਂ ਪ੍ਰਾਪਤ ਹੋਵੇਗਾ। ਪਰ ਸਤਿਗੁਰੂ ਮਹਾਰਾਜ ਜੀ ਕਹਿੰਦੇ ਸ਼ਰਧਾ ਤੇ ਭਾਵਨਾ ਦੇ ਨਾਲ ਜਿੰਨੇ ਚਿਰ ਤੂੰ ਆਪਣੇ ਮਨ ਨੂੰ ਨੀਵਾਂ ਕਰਕੇ ਸੇਵਾ ਤੇ ਸਿਮਰਨ ਵਿੱਚ ਨਹੀਂ ਜੁੜਦਾ, ਓਨਾ ਚਿਰ ਤੇਰੀ ਰਾਹ, ਤੇਰੀ ਜਿਹੜੀ ਆਤਮਾ ਹੈ ਓਨੀ ਪਵਿੱਤਰ ਨਹੀਂ ਹੋ ਸਕਦੀ ਜਿਹੜੀ ਕਰਕੇ ਤੂੰ ਇਸ ਦੁਨੀਆ ਤੇ ਆਇਆ ਰੱਬ ਦੀ ਪ੍ਰਾਪਤੀ ਵਾਸਤੇ। ਰੱਬ ਦੀ ਪ੍ਰਾਪਤੀ ਤਾਂ ਹੀ ਹੋਣੀ ਜੇ ਅੰਦਰੋਂ ਨਾਮ ਦੀ ਭੁੱਖ ਲੱਗੇ, ਨਾਮ ਦੀ। ਅੱਜ ਆਏ ਜੇ ਨਾ ਇੱਥੇ ਪ੍ਰਭਾਤ ਫੇਰੀ ਵਿੱਚ, ਐਸਾ ਮਨ ਬਣ ਜਾਵੇ, ਐਸਾ ਮਨ ਬਣ ਜਾਵੇ, ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਐਸਾ ਧਿਆਨ ਜੁੜ ਜਾਵੇ, ਜਿਹੜੀਆਂ ਗੱਲਾਂ ਭਾਈ ਧਿਆਨ ਸਿੰਘ ਜੀ ਹੋਰਾਂ ਨੇ ਆਪਾਂ ਨੂੰ ਸੁਣਾਈਆਂ ਜਾਂ ਹੈੱਡ ਗ੍ਰੰਥੀ ਆਪਣੇ ਭਾਈ ਦਲਜੀਤ ਸਿੰਘ ਜੀ ਹੋਰਾਂ ਨੇ ਦੱਸਣੀਆਂ, ਸਾਰਾ ਦਿਨ ਹੀ ਮਨ 'ਚ ਗੂੰਜਦੀਆਂ ਰਹਿਣ, ਫਿਰ ਤਾਂ ਪ੍ਰਭਾਤ ਫੇਰੀ ਵਿੱਚ ਆਉਣ ਦਾ ਫਾਇਦਾ ਹੈ। ਤੇ ਜੇ ਇੱਥੋਂ ਛਕ ਛਕਾ ਕੇ ਮੁੜ ਗਏ, ਜਾ ਕੇ ਆਖਿਆ ਵੀ ਅੱਜ ਲੰਗਰ ਬੜਾ ਸਵਾਦ ਸੀ। ਤੇ ਗੁਰੂ ਕੇ ਪਿਆਰਿਓ, ਫਿਰ ਪ੍ਰਬੰਧਕ ਜਨਾਂ ਨੇ ਵੀ ਹਿੰਮਤ ਕੀਤੀ ਯਾਰ ਕਿ ਬੜੇ ਬੜੇ ਚੰਗੇ ਚੰਗੇ ਤਰੀਕੇ ਨਾਲ ਦੱਸਿਆ ਵੀ ਪ੍ਰਭਾਤ ਫੇਰੀਆਂ ਕਿਵੇਂ ਕੱਢਣੀਆਂ, ਕਿੱਦਾਂ ਲੰਗਰ ਕਰਨੇ, ਕੀ ਸੇਵਾ ਕਰਨੀ ਸੰਗਤਾਂ ਦੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਮੈਂ ਬਹੁਤੀਆਂ ਗੱਲਾਂ ਵਿੱਚ ਨਾ ਪਵਾਂ। ਅੱਜ ਸਿਰਫ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਸਾਂ ਹੱਥ ਜੋੜ ਕੇ, ਤੁਸੀਂ ਮੇਰੇ ਨਾਲੋਂ ਕਿਤੇ ਅੱਗੇ ਜੇ, ਕਿਤੇ ਅੱਗੇ। ਜਦੋਂ ਮੈਂ ਆਪਣੇ ਅੰਦਰ ਨੂੰ ਵੇਖਦਾ ਨਾ, ਤੁਹਾਡੀਆਂ ਰੂਹਾਂ ਮੈਨੂੰ ਬਹੁਤੀਆਂ ਪਾਕ ਪਵਿੱਤਰ ਦਿਸਦੀਆਂ। ਪਰ ਮੈਂ ਅੱਜ ਇੰਨੀ ਬੇਨਤੀ ਕਰਨੀ ਚਾਹੁੰਦਾ ਸਾਂ ਕਿ ਜੇ ਆਪਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਉਣਾ ਹੈ ਨਾ, ਫਿਰ ਅੰਮ੍ਰਿਤਧਾਰੀ ਹੋ ਕੇ, ਗੁਰੂ ਵਾਲੇ ਹੋ ਕੇ, ਬਾਣੀ ਪੜ੍ਹ ਕੇ, ਨਾਮ ਜਪ ਕੇ, ਸੇਵਾ ਸਿਮਰਨ ਵਿੱਚ ਜੁੜ ਕੇ ਆਪਾਂ ਗੁਰੂ ਕੇ ਪ੍ਰਕਾਸ਼ ਉਤਸਵ ਨੂੰ ਮਨਾ ਸਕੀਏ। ਇਹਨਾਂ ਲਫ਼ਜ਼ਾਂ ਨਾਲ ਖਿਮਾ ਦੇ ਜਾਚਕ। ਹੁਣ ਜਦੋਂ ਜਦੋਂ ਸਮਾਂ ਮਿਲੇਗਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਤਿਹਾਸ ਬਹੁਤ ਵਡੇਰਾ ਹੈ, ਬਹੁਤ ਵਡੇਰਾ। ਆਪਾਂ ਇਤਿਹਾਸ ਦੇ ਵਿੱਚੋਂ ਕੁਝ ਝਲਕਾਂ ਤੁਹਾਡੇ ਸਾਹਮਣੇ ਰੱਖਦੇ ਰਹਾਂਗੇ। ਪਿਆਰ ਨਾਲ ਸਾਰੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।